ਦੋਸਤੋ, ਦੇਸ਼ ਦੇ ਵਿੱਚ Lok Sabha ਦੀ ਚੋਣ ਹੈ, BJP ਸੱਤਾ ਦੇ ਵਿੱਚ ਹੈ, ਪਰ BJP ਦਾ Punjab ਦੇ ਵਿੱਚ ਵੱਡਾ ਵਿਰੋਧ ਹੈ। ਕਿਸਾਨ ਜਥੇਬੰਦੀਆਂ ਨੇ ਆਪਣੇ ਮਤੇ ਪਾਏ ਹੋਏ ਨੇ, ਪਿੰਡਾਂ ਦੀਆਂ ਪੰਚਾਇਤਾਂ ਆਪਣੇ ਮਤੇ ਪਕਾ ਰਹੀਆਂ ਨੇ ਕਿ ਅਸੀਂ BJP ਨਾਲ ਸੰਬੰਧਿਤ ਲੀਡਰਾਂ ਨੂੰ ਤੇ BJP ਦੇ ਜਿਹੜੇ ਉਮੀਦਵਾਰ ਨੇ Lok Sabha ਦੇ ਲਈ, ਉਹਨਾਂ ਨੂੰ ਆਪਣੇ ਪਿੰਡਾਂ 'ਚ ਅਸੀਂ ਦਾਖਲ ਨਹੀਂ ਹੋਣ ਦੇਣਾ। ਦੂਜੇ ਪਾਸੇ ਵਿਰੋਧ ਤਾਂ ਖੈਰ ਹੁਣ ਆਮ ਆਦਮੀ ਪਾਰਟੀ ਦਾ ਵੀ ਸ਼ੁਰੂ ਹੋ ਗਿਆ, ਆਪ ਮੁਹਾਰੇ ਲੋਕਾਂ ਨੇ ਵਿਰੋਧ ਸ਼ੁਰੂ ਕਰਤਾ, ਉਹਨਾਂ ਨੂੰ ਘੇਰੇ ਪਾਉਣੇ ਸ਼ੁਰੂ ਕਰਤੇ। ਸੋ ਇਸ ਤਰੀਕੇ ਦੇ ਨਾਲ Punjab ਅੱਗੇ ਵਧ ਰਿਹਾ। ਦੂਜੇ ਪਾਸੇ BJP ਦਾ ਵੀ Punjab ਦੇ ਵਿੱਚ ਢਿੱਲ ਲੱਗਿਆ ਹੋਇਆ ਹੈ ਕਿ ਕਿਸੇ ਤਰੀਕੇ ਦੇ ਨਾਲ ਅਸੀਂ ਬੰਦਿਆਂ ਦੀ ਜੋੜ ਤੋੜ ਕਰਕੇ ਆਪਣੀ ਇੱਥੇ ਸਾਖ ਅਸੀਂ ਬਣਾ ਸਕੀਏ, ਅਸੀਂ ਦੱਸ ਸਕੀਏ ਕਿ ਜਿੰਨਾ ਸਾਡਾ ਵਿਰੋਧ ਦਿਖਾਇਆ ਜਾ ਰਿਹਾ Punjab ਤੋਂ ਬਾਹਰ ਕਿ Punjab ਇੰਨਾ ਵਿਰੋਧ ਕਰਦਾ, ਓਨਾ ਸਾਡਾ Punjab ਦੇ ਵਿੱਚ ਵਿਰੋਧ ਨਹੀਂ, ਕਿਤੇ ਨਾ ਕਿਤੇ Punjab ਸਾਡੇ ਨਾਲ ਹੀ ਤੁਰ ਰਿਹਾ, ਵੋਟ ਪਰਸੈਂਟੇਜ ਵਧਾਉਣ ਦੀਆਂ ਕੋਸ਼ਿਸ਼ਾਂ ਨੇ। ਪਰ ਕਿਸਾਨ ਜਥੇਬੰਦੀਆਂ ਨੇ ਪ੍ਰੋਗਰਾਮ ਦਿੱਤੇ ਹੋਏ ਨੇ ਕਿ ਅਸੀਂ BJP ਦੇ ਲੀਡਰਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ। ਤੁਸੀਂ ਦੇਖ ਰਹੇ ਹੋ ਹੁਣ ਕਿ ਐਮਪੀ ਜਿਹੜੇ ਮੌਜੂਦਾ ਕਿਸੇ ਸਮੇਂ Congress ਦੇ ਨਾਲ ਸੰਬੰਧਿਤ ਹੁੰਦੇ ਸੀ, ਕੈਪਟਨ ਅਮਰਿੰਦਰ ਸਿੰਘ ਦੇ ਧਰਮ ਪਤਨੀ ਪਰਨੀਤ ਕੌਰ, ਉਹਨਾਂ ਦਾ ਵਿਰੋਧ ਹੋ ਰਿਹਾ। ਇਸ ਤੋਂ ਇਲਾਵਾ ਹੰਸਰਾਜ ਹੰਸ, ਉਹਨਾਂ ਦਾ ਕਹਿਣਾ ਹੀ ਕੀ ਹੈ ਕਿ ਵਿਰੋਧ ਕਿੰਨਾ ਕੁ ਹੋ ਰਿਹਾ। BJP ਦੇ ਜਿਹੜੇ ਹੋਰ ਲੀਡਰ ਵੀ ਨੇ, ਉਹਨਾਂ ਦਾ ਵੀ ਵਿਰੋਧ ਹੋ ਰਿਹਾ। ਤੇ ਹੁਣ ਕਿਵੇਂ ਸਰਵਾਈਵ ਕਰੂਗੀ BJP, ਕਰੂਗੀ ਜਾਂ ਨਹੀਂ ਕਰੂਗੀ, ਕਿਸਾਨ ਜਥੇਬੰਦੀਆਂ ਕਿੱਥੇ ਕੁ ਜਾ ਕੇ ਖੜਨਗੀਆਂ ਵਿਰੋਧ ਦੇ ਮਾਮਲੇ ਦੇ ਵਿੱਚ? ਤੇ ਆਮ ਆਦਮੀ ਪਾਰਟੀ ਦੀ ਵੀ ਗੱਲ ਲਵਾਂਗੇ ਕਿ ਉਹਨਾਂ ਦਾ ਵਿਰੋਧ ਵੱਡੇ ਲੈਵਲ ਤੇ ਸ਼ੁਰੂ ਹੋ ਗਿਆ। ਖੁੱਡੀਆਂ ਸਾਹਿਬ ਨੂੰ ਪਿਛਲੇ ਦਿਨੇ ਸਵਾਲ ਹੋਏ, ਉਗਰਾਹਾਂ ਜਥੇਬੰਦੀ ਨੇ ਉਹਨਾਂ ਦੇ ਪੁੱਤਰ ਨੂੰ ਵੀ ਸਵਾਲ ਕੀਤੇ, ਉੱਥੋਂ ਉਹਨਾਂ ਨੂੰ ਜਾਣ ਦੇ ਲਈ ਵੀ ਕਿਹਾ। ਉਹਨਾਂ ਦੇ ਬੇਟੇ ਨੂੰ ਗੁਰਮੀਤ ਸਿੰਘ ਖੁੱਡੀਆਂ ਦਾ ਲਗਾਤਾਰ ਵਿਰੋਧ ਹੋ ਰਿਹਾ, ਜਿਹੜੇ ਖੇਤੀਬਾੜੀ ਮੰਤਰੀ ਨੇ, ਉਹਨਾਂ ਦੇ ਘਰ ਦੇ ਬਾਹਰ ਉਗਰਾਹਾਂ ਜਥੇਬੰਦੀ ਨੇ ਧਰਨਾ ਵੀ ਲਾਇਆ ਹੋਇਆ। ਸੋ Dr Harvinder Singh Bhatti ਆਪਣੇ ਨਾਲ ਨੇ। ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ
ਪ੍ਰਿਆ ਭੰਗੂ ਸਾਹਿਬ, ਸਤਿ ਸ੍ਰੀ ਅਕਾਲ। ਸਰੋਤਿਆਂ ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਇਹੋ ਜਿਹੇ ਸਮੇਂ ਪਹਿਲਾਂ ਕਦੇ ਲੀਡਰਾਂ ਨੇ ਦੇਖੇ ਨਹੀਂ ਹੋਣੇ ਜਿਸ ਸਮੇਂ ਦੇ ਵਿੱਚ ਲੀਡਰਾਂ ਨੂੰ ਹੁਣ ਸਫ਼ਰ ਕਰਨਾ ਪੈ ਰਿਹਾ, ਖਾਸ ਕਰਕੇ BJP ਨੂੰ। ਕਿਸਾਨ ਅੰਦੋਲਨ ਲੜਿਆ ਗਿਆ, ਤਿੰਨ ਖੇਤੀ ਕਾਨੂੰਨ ਵਾਪਸ ਵੀ ਹੋ ਗਏ, ਪਰ ਉਸ ਅੰਦੋਲਨ ਦੀ ਜਿਹੜੀ ਆਹਟ ਹੈ ਉਹ ਹੁਣ ਤੱਕ ਹੈ Punjab ਤੇ ਹਰਿਆਣਾ ਦੇ ਵਿੱਚ। ਹੁਣ BJP ਦੇ ਲੀਡਰਾਂ ਦਾ ਬਿਲਕੁਲ ਬਾਈਕਾਟ ਹੈ ਕਿ ਅਸੀਂ ਪਿੰਡਾਂ 'ਚ ਨਹੀਂ ਵੜਨ ਦੇਣਾ ਹੈਗਾ, ਤੇ ਇਸੇ ਚੀਜ਼ ਨੂੰ BJP ਵਾਲੇ ਕਹਿੰਦੇ ਨੇ ਕਿ ਨਹੀਂ ਨਹੀਂ ਇੱਦਾਂ ਦੀ ਕੋਈ ਗੱਲ ਨਹੀਂ, ਇਹ ਤਾਂ ਬਿਠਾਏ ਹੋਏ ਨੇ, ਕਿਸੇ ਨੇ Congress ਤੋਂ ਪੈਸੇ ਲੈ ਲਏ, ਕਿਸੇ ਨੇ ਕਿਸੇ ਤੋਂ ਪੈਸੇ ਲੈ ਲਏ, ਇਸ ਕਰਕੇ ਸਾਡਾ ਵਿਰੋਧ ਕਰ ਰਹੇ ਨੇ, ਪਰ ਗਰਾਊਂਡ ਰਿਐਲਿਟੀ ਹੋਰ ਹੈ। ਜੀ ਡਾਕਟਰ ਸਾਹਿਬ।
ਭੰਗੂ ਸਾਹਿਬ, ਦੇਖੋ ਗੱਲ ਇਹ ਹੈ ਕਿ ਜੇ ਆਪਾਂ ਇਹਨੂੰ ਵੱਡੇ ਪ੍ਰਸੰਗ ਦੇ ਵਿੱਚ ਦੇਖੀਏ ਨਾ, ਤਾਂ ਮੇਰਾ ਖਿਆਲ ਹੈ ਲੋਕਾਂ ਦਾ ਜਿਹੜਾ ਇਸ ਤੰਤਰ ਹੈ ਸਾਡਾ ਸਿਆਸੀ ਤੰਤਰ, ਇਹ ਤੋਂ ਵਿਸ਼ਵਾਸ ਉੱਠ ਰਿਹਾ। ਮਤਲਬ ਉਹਦੇ 'ਚ ਸ਼ਾਮਲ ਬੰਦਿਆਂ ਤੋਂ ਕਹਿ ਲਓ, ਜਿਹੜੇ ਸਿਆਸਤਦਾਨਾਂ ਤੋਂ ਉੱਠ ਰਿਹਾ, ਪਰ ਓਵਰਆਲ ਹੀ ਜਿਹੜਾ ਸੱਤਾ ਹੈ ਜਿਹਦੇ ਕੋਲ, ਲੋਕ ਉਹਨੂੰ ਸਵਾਲ ਕਰ ਰਹੇ ਨੇ, ਚਾਹੇ ਉਹ BJP ਹੈ, ਚਾਹੇ Punjab ਦੇ ਆਮ ਆਦਮੀ ਪਾਰਟੀ ਹੈ। ਉਹਨਾਂ ਦਾ ਗੁੱਸਾ ਇਸ ਗੱਲ ਦਾ ਹੈ ਕਿ ਸਾਨੂੰ ਦੱਸਿਆ ਕੁਛ ਹੋਰ ਜਾਂਦਾ ਹੈ, ਡਿਲੀਵਰ ਕੁਛ ਹੋਰ ਕੀਤਾ ਜਾਂਦਾ। ਇਹ ਚੀਜ਼ ਦਾ ਜਿਹੜੀ ਰੰਜਿਸ਼ ਹੈ ਨਾ, ਇਹ ਬੜੇ ਵੱਡੇ ਪੱਧਰ ਦੇ ਉੱਪਰ ਫੈਲੀ ਹੋਈ ਹੈ ਗਰਾਊਂਡ ਲੈਵਲ ਦੇ ਉੱਪਰ। BJP ਨੇ ਕੀ ਸਟ੍ਰੈਟਜੀ ਬਣਾਈ ਕਿ ਜਿਹੜੇ ਥੋੜ੍ਹੇ ਮੋਟੇ ਸਮਰੱਥ ਨੇ, ਜਿਹਦੇ ਕੋਲ ਚਾਰ ਬੰਦੇ ਨੇ, ਜਿਹਦੇ ਕੋਲ ਥੋੜ੍ਹੇ ਜਿਹੇ ਸਾਧਨ ਨੇ, ਜਿਹਦਾ ਨਾਂ ਹੈ, ਵੱਡੇ ਚਿਹਰੇ ਜਿਵੇਂ ਕਹਿੰਦੇ ਸੀ, ਕਿ ਅਸੀਂ ਉਹਨਾਂ ਨੂੰ ਮਤਲਬ ਆਪਣੇ 'ਚ ਕਰ ਲਓ। ਉਹ ਬਿਲਕੁਲ ਉੱਦਾਂ ਦੀ ਗੱਲ ਹੋਈ ਹੈ ਅਸਲ ਦੇ ਵਿੱਚ, ਜਿਸ ਤਰ੍ਹਾਂ ਬੰਦਾ ਹੈ ਨਾ, ਆਪਾਂ ਮੂਲੀ ਪੱਟਣ ਜਾਂਦੇ ਹਾਂ ਨਾ, ਕਈ ਵਾਰ ਪੱਤਾ ਹੀ ਹੱਥ 'ਚ ਆ ਜਾਂਦੇ ਨੇ।
ਜੀ।
ਮਤਲਬ ਉਹ BJP ਨਾਲ ਉਹੀ ਕੰਮ ਹੋ ਰਿਹਾ ਵੀ ਉਹਨਾਂ ਦੇ ਲੀਡਰ ਤਾਂ ਸਾਰੇ ਉਹਨਾਂ ਦੇ ਹੱਥ 'ਚ ਆ ਗਏ ਨੇ, ਪਰ ਗਰਾਊਂਡ ਲੈਵਲ ਦੀ ਜਿਹੜੀ ਰਿਐਲਿਟੀ ਹੈ, ਉਹਨਾਂ ਦੇ ਵਿੱਚ ਜਿਹੜੀ ਰੰਜਿਸ਼ ਹੈ, ਜਿਵੇਂ Modi ਸਾਹਿਬ ਪਹਿਲਾਂ ਉਦੋਂ ਆਏ ਸੀ ਜਦੋਂ ਕਹਿੰਦੇ ਸੀ ਵੀ ਮੈਂ ਜਿੰਦਾ ਵਾਪਸ ਚਲਿਆ ਗਿਆ, ਉਦੋਂ ਤੋਂ ਆਪਾਂ ਦੇਖ ਰਹੇ ਹਾਂ। ਉਦੋਂ ਕਿੱਡੀ ਵੱਡੀ ਰੈਲੀ ਰੱਖੀ ਗਈ ਸੀ ਉੱਥੇ ਫਿਰੋਜ਼ਪੁਰ ਦੇ ਵਿੱਚ, ਪਰ ਉਹ ਨਹੀਂ ਸੀ ਹੋਈ, ਆਪਾਂ ਨੂੰ ਪਤਾ ਹੈ ਨਾ, ਮਤਲਬ ਇਸ ਕੁਰਸੀਆਂ ਖਾਲੀ ਹੋਣ ਕਰਕੇ ਉਹ ਚਲੇ ਗਏ ਸੀ ਤੇ ਬਾਅਦ ਦੇ ਵਿੱਚ ਕਿੰਨਾ ਰੌਲਾ ਪੈਂਦਾ ਰਿਹਾ, ਚੰਨੀ ਵੀ ਕਹਿੰਦਾ ਰਿਹਾ ਵੀ ਕੋਈ ਡਲਾ ਨਹੀਂ ਮਾਰਿਆ, ਕੁਛ ਨਹੀਂ ਹੋਇਆ। ਹੁਣ ਤੱਕ ਉਹ ਪੁਲਿਸ ਅਫਸਰਾਂ ਦੀਆਂ ਇਨਕੁਆਇਰੀਆਂ ਚੱਲ ਰਹੀਆਂ ਨੇ ਵਿਚਾਰਿਆਂ ਦੀਆਂ। ਸੋ ਇਹ ਗੱਲ ਇਹ ਹੈ ਕਿ ਜਿਹੜੀ ਗਰਾਊਂਡ ਸਵੈਲ ਹੈ ਨਾ, ਐਂਟੀ ਐਸਟੈਬਲਿਸ਼ਮੈਂਟ, Punjab ਦੇ ਵਿੱਚ ਹਮੇਸ਼ਾ ਹੀ ਵੈਸੇ ਐਂਟੀ ਐਸਟੈਬਲਿਸ਼ਮੈਂਟ ਜਜ਼ਬਾ ਰਹਿੰਦਾ ਲੋਕਾਂ ਦਾ, ਪਰ ਹੁਣ ਇਹਦੀ ਇੰਤਹਾ ਹੋ ਗਈ ਹੈ, ਕਿਉਂਕਿ ਦੇਖੋ ਕਿਸਾਨ ਮੋਰਚਾ ਲੱਗਿਆ, ਉਹਦੇ 'ਚ ਜਿਸ ਤਰੀਕੇ ਦਾ ਮਿਸਬਿਹੇਵ ਕੀਤਾ ਗਿਆ, ਗ੍ਰਿਫਤਾਰੀਆਂ ਹੋਈਆਂ, ਮਤਲਬ ਸ਼ਹੀਦੀਆਂ ਹੋਈਆਂ, ਅਜੇ ਤੱਕ ਉਹ ਨੌਜਵਾਨਾਂ ਦਾ ਵਿੱਚ ਚੱਲ ਰਿਹਾ, ਮਤਲਬ ਨਾ ਉਹਨਾਂ ਨੂੰ ਛੱਡ ਰਿਹਾ, ਨਾ ਦੱਸ ਰਹੇ ਨੇ ਕਿਸੇ ਪਾਸੇ। ਪਰ ਉਹਦਾ ਆਪਾਂ ਨੂੰ ਰਿਜ਼ਲਟ ਦਿਖ ਰਿਹਾ ਹੈ ਕਿ ਕਿੱਡੇ ਵੱਡੇ ਉਹ ਜਿਹੜੇ ਐਮਬੈਸਡਰ ਸੀ ਅਮਰੀਕਾ 'ਚ, ਸੰਧੂ ਸਾਹਿਬ, ਕਿੰਨਾ ਮਤਲਬ ਮੇਰਾ ਖਿਆਲ ਹੈ ਸਨਮਾਨਿਤ ਫੈਮਿਲੀ ਸੀ ਉਹ ਸਮੁੰਦਰੀ ਸਾਹਿਬ ਦੀ, ਜਿਸ ਤਰ੍ਹਾਂ ਉਹਦਾ ਉੱਥੇ ਜਲੂਸ ਨਿਕਲਿਆ। ਹੰਸਰਾਜ ਹੰਸ ਕਿੱਡਾ ਵੱਡਾ ਆਰਟਿਸਟ ਔਰ ਬਹੁਤ ਪਾਪੂਲਰ ਆਰਟਿਸਟ, ਮੇਰਾ ਖਿਆਲ ਹੈ ਰੋਜ਼ ਹੀ ਉਹਦੇ ਛਿੱਤਰ ਪੈ ਰਹੇ ਨੇ ਲਗਭਗ। ਉਹਦੇ ਨਾਲ ਸਗੋਂ ਜਿਹੜਾ ਕਰਮਜੀਤ ਅਨਮੋਲ ਖੜਾ ਕੀਤਾ ਆਪ ਵਾਲਿਆਂ ਨੇ, ਉਹਨੂੰ ਵੀ ਵਿਚਾਰੇ ਨੂੰ ਮਤਲਬ ਥਾਂ ਥਾਂ ਤੇ ਬੁੜੀਆਂ ਹੀ ਘੇਰ ਲੈਂਦੀਆਂ ਨੇ। ਸੇਮ ਪੋਜੀਸ਼ਨ ਤੁਸੀਂ ਦੇਖੋ, ਜਿਹੜੀ ਸਭ ਤੋਂ ਜਿਹਨੇ ਮਤਲਬ ਪੰਜ ਟਾਈਮ ਜਿੱਤੇ ਹੋਏ ਸੀ ਐਮ ਨੂੰ ਹਰਾਇਆ, ਖੁੱਡੀਆਂ ਸਾਹਿਬ, ਉਹ ਆਪ ਤਾਂ ਜਾਣ ਜੋਗਾ ਨਹੀਂ, ਉਹਦਾ ਮੁੰਡਾ ਹੀ ਜਾਂਦਾ, ਉਹਨੂੰ ਥਾਂ ਥਾਂ ਤੇ ਮਤਲਬ ਛਿੱਤਰ ਪੈ ਰਹੇ ਨੇ, ਸਵਾਲ ਪੁੱਛ ਰਹੇ ਨੇ ਲੋਕ। ਕੁਲਦੀਪ ਸਿੰਘ ਧਾਲੀਵਾਲ ਜਿਹੜਾ ਸਭ ਤੋਂ ਐਕਟਿਵ ਇਹਨਾਂ ਦਾ ਮਤਲਬ ਮੰਤਰੀ ਸੀਗਾ, ਉਹਨੂੰ ਮਤਲਬ ਘੇਰ ਲਿਆ। ਅੱਛਾ, ਜਿੱਥੇ ਵੀ ਹੈ ਕਿ ਉਹ ਜਾਂਦੀ ਸਾਰ ਉਹਨਾਂ ਨੂੰ ਤਾਂ ਕੈਮਰਿਆਂ ਤੋਂ ਡਰਨ ਲੱਗਣ ਲੱਗ ਗਿਆ। ਜਿਹੜੇ ਜਿਹੜੇ ਲੀਡਰ ਜਾ ਰਹੇ ਨੇ ਗਰਾਊਂਡ ਲੈਵਲ ਦੇ ਉੱਪਰ, BJP ਵਾਲਿਆਂ ਦਾ ਤਾਂ ਖੈਰ ਤੁਸੀਂ ਪੁੱਛੋ ਹੀ ਕੁਛ ਨਾ ਕੀ ਹਾਲ ਹੈ, ਪਰ ਆਪ ਵਾਲਿਆਂ ਦਾ ਵੀ। ਉਹਨੂੰ ਜੇ ਆਪਾਂ ਉਹ ਪ੍ਰੋਪਰ ਪ੍ਰਸੰਗ ਦੇ ਵਿੱਚ ਸਮਝੀਏ ਕਿ ਲੋਕਾਂ ਦਾ ਵਿਸ਼ਵਾਸ ਉੱਠ ਰਿਹਾ ਹੈ ਕਿ ਐਵੇਂ ਗਰੰਟੀਆਂ ਦੇ ਕੇ ਇੱਥੇ ਆ ਕੇ ਤੁਰ ਜਾਂਦੇ ਨੇ, ਅਸੀਂ ਇਹਨਾਂ ਨੂੰ ਹੁਣ ਸਵਾਲ ਪੁੱਛਣੇ ਨੇ। ਪਰ ਦੂਜੀ ਗੱਲ ਇਹ ਹੈ ਕਿ ਇਹ ਤੋਂ ਅਗਲਾ ਅਲਟਰਨੇਟਿਵ ਹੋਊਗਾ ਕਿ ਲੋਕ ਇਹਨਾਂ ਨੂੰ ਬਿਲਕੁਲ ਮਤਲਬ ਲਾਹ ਕੇ ਸੱਤਾ ਤੋਂ ਆਪਣੀ ਸੱਤਾ, ਚਾਹੇ ਉਹ ਪਿੰਡ ਪੱਧਰ ਦੀ ਕਰਨ, ਉਹ ਕਾਇਮ ਕਰ ਲੈਣਗੇ। ਸੋ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ, ਉਹਨਾਂ ਦਾ ਇੱਕ ਇਹਦੇ 'ਚ ਮੇਜਰ ਰੋਲ ਹੈ, ਕਿਸਾਨ ਮੋਰਚੇ ਦਾ ਵੀ ਰੋਲ ਹੈ। ਉਹ ਚਾਹੇ ਕਮਜ਼ੋਰ ਹੋਣ, ਫਟੇ ਹੋਣ, ਜੋ ਮਰਜ਼ੀ ਸੌ ਔਗਣ ਉਹਨਾਂ ਦੇ ਵਿੱਚ ਹੋਣ, ਪਰ ਉਹਨਾਂ ਨੇ ਇੱਕ ਚੇਤਨਾ ਜਗਾ ਦਿੱਤੀ ਹੈ ਲੋਕਾਂ ਦੇ ਵਿੱਚ।
ਕਿ ਇਹਨਾਂ ਨੂੰ ਅਸੀਂ ਸੁੱਕੇ ਨਹੀਂ ਜਾਣ ਦੇਣਾ, ਜਿਹੜੇ ਸਾਨੂੰ ਗਰੰਟੀਆਂ ਦੇ ਕੇ, ਵਾਅਦੇ ਕਰਕੇ, ਝੂਠ ਮਾਰ ਕੇ ਬਾਅਦ ਵਿੱਚ ਸਾਡੇ ਪੈਸਿਆਂ ਦੇ ਉੱਪਰ ਸਿਕਿਉਰਟੀਆਂ ਲੈ ਕੇ ਚੌੜੇ ਹੋਏ ਫਿਰਦੇ ਨੇ, ਅਸੀਂ ਜਦੋਂ ਸਾਡੇ ਕੋਲ ਆਉਣਗੇ ਤਾਂ ਇਹਨਾਂ ਨੂੰ ਪੁੱਛਾਂਗੇ। ਪਰ ਇਹ ਚੀਜ਼ ਹੈ ਜਿਹੜੀ ਇਹਨੇ ਇਹਨੇ ਸਾਰਾ ਢਾਂਚਾ Punjab 'ਚ ਹਿੱਲਿਆ ਹੋਇਆ, ਹਰਿਆਣੇ 'ਚ ਹਿੱਲਿਆ ਹੋਇਆ, ਪਰ ਬਾਕੀ ਥਾਵਾਂ 'ਤੇ ਵੀ। ਪਰ ਬਾਕੀ ਥਾਵਾਂ 'ਤੇ ਮੈਨੂੰ ਲੱਗਦਾ ਸਗੋਂ ਖਤਰਾ ਇਸ ਕਰਕੇ ਵੱਡਾ ਹੈ ਕਿ Punjab ਦੇ ਵਿੱਚ ਫਿਰ ਵੀ ਕਿਉਂਕਿ ਮੋਰਚਿਆਂ ਦਾ ਇਤਿਹਾਸ ਰਿਹਾ ਹੈ, ਕਿਸਾਨ ਮੋਰਚੇ ਦਾ ਕੋਈ ਨਾ ਕੋਈ ਡਿਸਪਲਿਨ ਹੁੰਦਾ ਹੈ। ਸਰਕਾਰ ਨੂੰ ਚਾਹੇ ਉਹ ਆਰ ਐਸ ਐਸ ਨੂੰ ਡਿਸਰਪਟਿਵ ਲੱਗਣ, ਜੋ ਮਰਜ਼ੀ ਲੱਗਣ, ਪਰ ਉਹ ਆਪਣਾ ਇੱਕ ਨਿਯਮ ਬਣਾ ਕੇ ਜ਼ਰੂਰ ਚੱਲਦੇ ਨੇ। ਜੇ ਬਾਕੀ ਹਿੰਦੁਸਤਾਨ ਦੇ ਵਿੱਚ ਇਸ ਤਰ੍ਹਾਂ ਦੀ ਲਹਿਰ ਖੜ੍ਹੀ ਹੋ ਗਈ ਤਾਂ ਕਿਸੇ ਨੇ ਡਿਸਪਲਿਨ 'ਚ ਵੀ ਨਹੀਂ ਰਹਿਣਾ। ਸੋ ਇੱਕ ਬੜੀ ਖਤਰਨਾਕ ਕਿਸਮ ਦੀ ਡਿਵੈਲਪਮੈਂਟ ਮੇਰੇ ਖਿਆਲ ਦੇ ਵਿੱਚ ਹੋ ਰਹੀ ਹੈ, ਜਿਹਦੇ ਤੇ ਸਾਰੇ ਪੋਲੀਟੀਸ਼ੀਅਨਾਂ ਨੂੰ ਵਿਚਾਰਨਾ ਚਾਹੀਦਾ ਹੈ ਔਰ ਉਹਨਾਂ ਨੂੰ ਇਹਨਾਂ ਦੇ ਕੋਲ ਜਾ ਕੇ ਇਹਨਾਂ ਜਥੇਬੰਦੀਆਂ ਦੇ ਨਾਲ ਫਾਰਮਲੀ ਇਨਫਾਰਮਲੀ ਇਹ ਤੈਅ ਕਰਨਾ ਚਾਹੀਦੀ ਹੈ ਗ੍ਰਾਮਰ ਨਵੇਂ ਜ਼ਮਾਨੇ ਦੀ ਕਿ ਭਾਈ ਅਸੀਂ ਜਿੰਨਾ ਇੰਨਾ ਕੁ ਕਹਾਂਗੇ ਤੇ ਸਾਨੂੰ ਇੰਨਾ ਕੁ ਬਖਸ਼ ਲਓ।
ਜੀ
ਜੇ ਆਪਣਾ ਮਤਲਬ ਤੌਰ ਤਰੀਕਾ ਨਹੀਂ ਬਦਲਦੇ ਸਿਆਸਤਦਾਨ, ਤਾਂ ਮੈਨੂੰ ਲੱਗਦਾ ਜੈਡ ਜੁੱਡ ਸਿਕਿਉਰਟੀਆਂ ਕਿਸੇ ਨੇ ਨਹੀਂ ਪੁੱਛਣੀਆਂ ਇਹਨਾਂ ਦੀਆਂ, ਲੋਕਾਂ ਨੇ ਛਿੱਤਰ ਮਾਰ ਮਾਰ ਕੇ ਸਿੱਧੇ ਕਰ ਦੇਣਾ ਇਹਨਾਂ ਨੂੰ। ਪਰ ਜਿਸ ਤਰੀਕੇ ਦੀ ਗਰਾਊਂਡ ਲੈਵਲ ਦੇ ਉੱਪਰ ਤੁਸੀਂ ਦੇਖ ਰਹੇ ਹੋ ਰਿਜ਼ੈਂਟਮੈਂਟ, ਆਪਾਂ ਵੀ ਕਿਤੇ ਪਤਾ ਲੱਗ ਜਾਵੇ ਮਾੜਾ ਜਿਹਾ ਕਿ BJP ਦਾ ਕੋਈ ਕੈਂਡੀਡੇਟ ਆ ਰਿਹਾ ਹੈ, ਦਸ ਮਿੰਟ ਨਹੀਂ ਲੱਗਦੇ ਇਕੱਠ ਹੋਣ ਨੂੰ। ਮਤਲਬ ਤੁਸੀਂ ਲੋਕਾਂ ਦੀ ਰੰਜਿਸ਼ ਜਾਂ ਗੁੱਸਾ ਦੇਖੋ ਨਾ ਵੀ ਕਿੰਨਾ ਉਹਨਾਂ ਨੂੰ ਮਤਲਬ ਉਹਨਾਂ ਨੇ ਮਤਲਬ ਇੱਕ ਕਿਸਮ ਦੇ ਨਾਲ ਮੋਬਿਲਾਈਜ਼ ਕੀਤਾ ਪਿਆ, ਆਪੇ ਹੀ ਤਿਆਰ ਬਰ ਤਿਆਰ ਹੀ ਹੋਏ ਬੈਠੇ ਨੇ, ਕਿਉਂਕਿ ਗੱਲਾਂ ਬਹੁਤ ਝੂਠ ਬੜੇ ਮਾਰੇ ਗਏ ਨੇ ਕਿ ਜੀ ਮੁਰਗੀ ਦਾ ਵੀ ਦੇਵਾਂਗੇ ਅਸੀਂ, ਬੱਕਰੀ ਦਾ ਵੀ ਦੇਵਾਂਗੇ, ਦਿੱਤਾ ਕੱਖ ਨਹੀਂ। ਇਸ ਕਰਕੇ ਲੋਕਾਂ 'ਚ ਗੁੱਸਾ ਹੈ। ਔਰ ਉਹ ਠੀਕ ਹੈ ਸੜਕਾਂ 'ਤੇ ਤੁਸੀਂ ਹੂਟਰ ਮਾਰਦੇ ਲੰਘ ਜਾਓ ਜੋ ਮਰਜ਼ੀ ਨਾਲ ਚਾਰ ਸਿਪਾਹੀ ਲੈ ਕੇ, ਪਰ ਜਦੋਂ ਜਾ ਕੇ ਉਹਨਾਂ ਨਾਲ ਗੱਲ ਕਰਨੀ, ਉਹਨਾਂ ਤੋਂ ਕੁਛ ਮੰਗਣਾ, ਇਹ ਹਿਉਂ ਨਹੀਂ ਪੈ ਰਿਹਾ ਕਿਸੇ ਦਾ। ਮਤਲਬ ਰੋਡ ਸ਼ੋਅ, ਇਸੇ ਕੋ ਰੋਡ ਸ਼ੋਅ ਨਿਕਲਿਆ ਹੀ ਉਹਦੇ ਚੋਂ ਅਸਲ ਦੇ ਵਿੱਚ ਕਿ ਰੋਡ ਤੋਂ ਰੇਹੜੀਆਂ ਰੂੜੀਆਂ ਪਾਸੇ ਹਟਾ ਕੇ ਮਤਲਬ ਵਿਚਾਲੇ ਦੀ ਜਿਵੇਂ ਫਲੈਗ ਮਾਰਚ ਕਰਦੀ ਹੁੰਦੀ ਹੈ ਪੁਲਿਸ ਵੀ, ਉਹ ਕਰਦੇ, ਉਹ ਡਾਇਲਾਗ ਨਹੀਂ ਹੈ। ਮਤਲਬ ਕੋਈ ਸਿਆਸਤਦਾਨ ਦੀ ਕੋਈ ਸੁਣ ਨਹੀਂ ਰਿਹਾ, ਸਿਆਸਤਦਾਨ ਕਿਸੇ ਨਾਲ ਗੱਲ ਕਰਨ ਜੋਗੇ ਨਹੀਂ। ਤੁਸੀਂ ਦੇਖਿਆ ਹੀ ਹੈ ਖੁੱਡੀਆਂ ਸਾਹਿਬ ਦੇ ਬੇਟੇ ਦਾ ਜਿਸ ਦਿਨ ਉਹ ਵਿਰੋਧ ਹੋਇਆ, ਉਹ ਉੱਥੇ ਮਾਨ ਸਾਹਿਬ ਦੇ ਇੱਕ ਕਿਸਾਨ ਬੋਲ ਰਿਹਾ ਸੀ ਡਾਇਲਾਗ ਕਿ ਡਲਾ ਤੋਂ ਡਲਾ ਹੋਤਾ ਹੈ, ਕਿਧਰ ਸੇ ਚਲਾ ਹੋਤਾ ਹੈ। ਮਤਲਬ ਉਹ ਸਾਰੀਆਂ ਗੱਲਾਂ ਯਾਦ ਨੇ ਲੋਕਾਂ ਨੂੰ, ਜਿਹੜੇ ਡਾਇਲਾਗ ਆਪਾਂ ਨੂੰ ਵੀ ਯਾਦ ਨੇ, ਜਿਹੜੇ ਉਹ ਲੋਕ ਯਾਦ ਕਰੀ ਬੈਠੇ ਨੇ।
ਜੀ ਡਾਕਟਰ ਸਾਹਿਬ ਇੱਕ ਜੀ ਜੀ ਬਿਲਕੁਲ, ਭੁੱਚੋ ਤੋਂ ਐਮ ਐਲ ਏ ਨੇ ਜਗਸੀਰ ਸਿੰਘ, ਤੇ ਉਹਨਾਂ ਨੇ ਤਾਂ ਫਿਰ ਜਦੋਂ ਖੁੱਡੀਆਂ ਸਾਹਿਬ ਦਾ ਵਿਰੋਧ ਹੋਇਆ ਇੱਕ ਸਟੇਟਮੈਂਟ ਵੀ ਦਿੱਤੀ ਸੀ, ਬੋਲ ਰਹੇ ਸੀ ਮਾਈਕ ਦੇ ਉੱਪਰ, ਉਹ ਕਹਿੰਦੇ ਸੀ ਕਿ ਕਿਸਾਨ ਯੂਨੀਅਨ ਨੇ Punjab ਦਾ ਬੇੜਾ ਗਰਕ ਕਰਕੇ ਰੱਖਤਾ।
ਬਿਲਕੁਲ ਉਹਨਾਂ ਦੀ ਗੱਲ ਠੀਕ ਹੈ, ਕਿਉਂਕਿ ਉਹ Punjab ਖੁਦ ਨੂੰ ਸਮਝਦੇ ਨੇ।
ਜੀ
ਗਰਕ ਤਾਂ ਹੋ ਹੀ ਗਿਆ, ਬਾਨਵੇਂ ਐਮ ਐਲ ਏ ਦਿੱਤੇ ਪਹਿਲਾਂ, ਹਾਂਜੀ, ਬਾਨਵੇਂ ਐਮ ਐਲ ਏ ਦੇਣ ਦੇ ਬਾਵਜੂਦ ਸੁਆਹ ਉਡਾਈ ਇਹਨਾਂ ਨੇ, ਬੇੜਾ ਗਰਕ ਤਾਂ ਹੋ ਹੀ ਗਿਆ।
ਹੂੰ
ਮਤਲਬ ਕਿਸਾਨ ਯੂਨੀਅਨ ਜ਼ਿੰਮੇਵਾਰ ਹੈ ਉਹਦੇ ਲਈ, ਮਤਲਬ ਕਿਸਾਨ ਯੂਨੀਅਨ ਦੀ ਸਰਕਾਰ ਹੈ, ਮਤਲਬ ਪੁੱਛਣ ਵਾਲਾ ਕੋਈ ਹੋਵੇ, ਇਹਨਾਂ ਦੀ ਬੁੱਧੀ ਭ੍ਰਸ਼ਟ ਇੰਨੀ ਕਿਉਂ ਹੋ ਗਈ ਹੈ? ਮਤਲਬ ਤੁਸੀਂ ਕਿਸਾਨਾਂ ਨੂੰ ਦੋਸ਼ ਦਓਗੇ?
ਰਾਜ ਤੁਹਾਡਾ ਹੈ, ਰਾਜ ਭਾਗ ਦੇ ਉੱਪਰ ਤੁਹਾਨੂੰ ਲੋਕਾਂ ਨੇ, ਉਹਨਾਂ ਕਿਸਾਨਾਂ ਨੇ ਬਿਠਾਇਆ ਰਾਦਰ, ਮਤਲਬ ਉਹਨਾਂ ਦੇ ਮੋਢਿਆਂ ਤੇ ਚੜ੍ਹ ਕੇ ਤੁਸੀਂ ਕੁਰਸੀਆਂ ਤੇ ਰਾਜ ਭਾਗ ਦੇ ਉੱਪਰ ਬੈਠ ਗਏ ਹੋ, ਤੇ ਉੱਥੇ ਬੈਠ ਕੇ ਮਤਲਬ ਇਸ ਤਰ੍ਹਾਂ ਦੀਆਂ ਗੱਲਾਂ ਕਰੋਗੇ ਤਾਂ ਛਿੱਤਰ ਤਾਂ ਪੈਣਗੇ ਹੀ ਫਿਰ। ਮੈਂ ਤਾਂ ਸਮਝਦਾ ਵੀ ਅਜੇ ਫਿਰ ਵੀ ਲੋਕ ਬਹੁਤ ਸਬਰ ਸੰਤੋਖ ਤੋਂ ਕੰਮ ਲੈ ਰਹੇ ਨੇ, ਜਿਸ ਤਰ੍ਹਾਂ ਦਾ ਇਹਨਾਂ ਦਾ ਬਿਹੇਵੀਅਰ ਹੈ, ਜਿਸ ਤਰੀਕੇ ਦੇ ਨਾਲ ਇਹਨਾਂ ਨੇ ਮਤਲਬ ਚਲਾਇਆ ਹੈ। ਅੱਛਾ, BJP ਦੀਆਂ ਬੜੀਆਂ ਸਟਰੋਂਗ ਸਟੇਟਮੈਂਟਾਂ, ਕਦੇ ਕਿਸੇ ਤੋਂ ਬਿਆਨ ਦਵਾ ਦਿੱਤਾ ਕਿ ਜੀ ਅਸੀਂ ਐਂ ਕਰਾਂਗੇ, ਅਸੀਂ ਦੇਖਾਂਗੇ, ਅਸੀਂ ਫਲਾਣਾ ਕਰਾਂਗੇ, ਉਹ ਜਿਹੜੇ ਬਿਆਨ ਦਿੰਦੇ ਨੇ ਜਾਂਦਾ ਕੋਈ ਨਹੀਂ ਫਿਰ।
ਹੂੰ
ਮਤਲਬ ਜਾਣ ਕੇ ਪ੍ਰਵੋਕ ਕਰਕੇ ਮੇਰਾ ਖਿਆਲ ਹੈ ਜਾਂ ਤਾਂ ਪਤਾ ਨਹੀਂ ਕੋਈ ਸਕੀਮ ਹੈ ਇਹਦੇ ਪਿੱਛੇ ਜਾਂ ਕੋਈ ਫਾਇਦਾ ਹੋਣਾ ਜਾਂ ਵੈਸੇ ਹੀ ਬੁੱਧੀ ਭ੍ਰਸ਼ਟ ਹੋ ਗਈ, ਮੈਨੂੰ ਸਮਝ ਨਹੀਂ ਆਉਂਦੀ ਵੀ ਇੰਨੇ ਔਖੇ ਹੋਣ ਦੀ ਕੀ ਲੋੜ ਹੈ। ਤੁਸੀਂ ਇੱਕ ਝੂਠ ਮਾਰ ਕੇ ਲੋਕਾਂ ਤੋਂ ਇੱਕ ਉਹਨਾਂ ਦਾ ਵਿਸ਼ਵਾਸ ਜਿੱਤ ਲਿਆ, ਤੁਸੀਂ ਉਹਦੇ ਤੇ ਖਰੇ ਨਹੀਂ ਉਤਰੇ, ਤੁਸੀਂ ਜਾ ਕੇ ਉਹਨਾਂ ਕੋਲੋਂ ਮਾਫੀ ਮੰਗੋ, ਤੁਸੀਂ ਕਹੋ ਕਿ ਭਾਈ ਚਲੋ ਠੀਕ ਹੈ, ਅਸੀਂ ਜਿੰਨਾ ਕਿਹਾ ਸੀ ਓਨਾ ਨਹੀਂ ਨਿਭ ਸਕੇ, ਤੁਸੀਂ ਸਾਨੂੰ ਦੱਸੋ ਹੁਣ ਕੀ ਕਰੀਏ। ਇਹ ਅਜੇ ਵੀ ਜੇ ਉਹਨਾਂ ਨੂੰ ਮਤਲਬ ਡਰਾਉਣ ਦੀ ਕੋਸ਼ਿਸ਼ ਕਰਨਗੇ ਮੁੱਛਾਂ ਖੜੀਆਂ ਕਰਕੇ, ਮਤਲਬ ਫੇਰ ਫੇਰ ਛਿੱਤਰ ਖਾਣ ਵਾਲੇ ਕੰਮ ਹੀ ਨੇ, ਫਿਰ ਹੋਰ ਕੀ ਹੈ। ਮਤਲਬ ਘਰ ਦੇ ਵਿੱਚ ਵੀ ਆਪਾਂ ਦੇਖਦੇ ਹਾਂ ਵੀ ਲਾਣੇਦਾਰ ਜੇ ਕਿਤੇ ਕੁਛ ਕਹੀਏ ਲਾਣੇਦਾਰ ਨੂੰ ਕੋਈ ਕੰਮ, ਹਾਲਾਂਕਿ ਘਰ ਦੇ ਵਿੱਚ ਵੀ ਅਥਾਰਟੀ ਹੁੰਦੀ ਹੈ, ਜੇ ਉਹ ਨਾ ਕਰੇ ਤਾਂ ਸਾਰਾ ਟੱਬਰ ਵੀ ਤਾਂ ਉਹਦੇ ਉਲਟ ਹੋ ਜਾਂਦਾ ਨਾ।
ਜੀ ਬਿਲਕੁਲ। ਹੂੰ
ਤੋ ਇਹਨਾਂ ਨੂੰ ਆਪ ਹੀ ਸੋਚਣਾ ਹੀ ਚਾਹੀਦੀ ਹੈ ਇਹ ਗੱਲ, ਮੇਰਾ ਖਿਆਲ ਹੈ।
ਬਿਲਕੁਲ
ਪਰ ਮੈਨੂੰ ਲੱਗ ਰਿਹਾ ਕਿ ਸਾਡਾ ਸਿਸਟਮ ਢਹਿ ਢੇਰੀ ਹੋ ਰਿਹਾ।
ਜੀ। ਡਾਕਟਰ ਸਾਹਿਬ, BJP ਦੀ ਜਿਹੜੀ Punjab ਦੀ ਲੀਡਰਸ਼ਿਪ ਹੈ, ਵੱਡੇ ਲੀਡਰ ਨੇ ਜਿਹਦੇ 'ਚ ਜਾਖੜ ਸਾਹਿਬ ਵੀ ਸ਼ਾਮਲ ਨੇ, ਉਹਨਾਂ ਨੇ ਇੱਕ ਪਿਛਲੇ ਦਿਨੀ ਕਿਹਾ ਸੀ ਕਿ ਆਓ ਸਾਡੇ ਨਾਲ ਬਹਿਸ ਕਰ ਲਓ। ਕਿਸਾਨ ਆਗੂਆਂ ਨੂੰ ਕਿਹਾ ਸੀ ਕਿ ਆਜੋ ਬਹਿਸ ਕਰ ਲੈਂਦੇ ਹਾਂ ਆਪਾਂ ਕਿਸਾਨੀ ਵਾਲੇ ਮਾਮਲੇ ਦੇ ਉੱਪਰ। ਚੈਲੰਜ ਟਾਈਪ ਸੀ ਉਹ। ਇਸੇ ਚੈਲੰਜ ਨੂੰ ਜਗਜੀਤ ਸਿੰਘ ਡੱਲੇਵਾਲ ਤੇ ਸਰਵਣ ਸਿੰਘ ਪੰਧੇਰ ਨੇ ਐਕਸੈਪਟ ਕੀਤਾ ਤੇ ਤੇਈ ਅਪ੍ਰੈਲ ਦਾ ਦਿਨ ਰੱਖਿਆ ਗਿਆ ਪੈਂਤੀ ਸੈਕਟਰ ਕਿਸਾਨ ਭਵਨ ਚੰਡੀਗੜ੍ਹ ਕੇ ਅਸੀਂ ਇੱਥੇ ਬੈਠਾਂਗੇ, BJP ਦਾ ਚੈਲੰਜ ਸਾਨੂੰ ਕਬੂਲ ਹੈ, ਸਾਡੇ ਨਾਲ ਭਾਵੇਂ ਜਾਖੜ ਸਾਹਿਬ ਆ ਜਾਣ, ਕੋਈ ਆ ਜਾਏ BJP ਦਾ ਵੱਡਾ ਲੀਡਰ, ਅਸੀਂ ਕਿਸਾਨ ਭਵਨ ਬੈਠਾਂਗੇ, ਆ ਕੇ ਸਾਡੇ ਨਾਲ ਬਹਿਸ ਕਰ ਲਓ। ਤੇਈ ਅਪ੍ਰੈਲ ਦਾ ਦਿਨ ਮੁਕੱਰਰ ਕਰਤਾ।
ਦੇਖੋ ਭੰਗੂ ਸਾਹਿਬ, ਗੱਲ ਇਹ ਹੈ ਕਿ ਜਿਹੜਾ ਜਾਖੜ ਸਾਹਿਬ ਵੀ ਤੇ ਕੈਪਟਨ ਸਾਹਿਬ ਵੀ ਕਿਸਾਨਾਂ ਦੇ ਹੱਕ 'ਚ ਬੋਲਦੇ ਰਹੇ ਨੇ, BJP ਦੇ ਵਿੱਚ ਇਹਨਾਂ ਦੀ ਚੱਲੀ ਨਹੀਂ। BJP ਦਾ ਰੀਅਲ ਜਿਹੜਾ ਚਿਹਰਾ ਹੈ ਉਹ ਜਿਹੜਾ ਅਜੇ ਮਿਸ਼ਰ ਟਹਿਣੀ ਨੂੰ ਟਿਕਟ ਦੇਣ ਤੋਂ ਬਾਅਦ ਕਲੀਅਰ ਹੋ ਗਿਆ ਸੀ। ਜਿਸ ਤਰੀਕੇ ਦੇ ਮਾੜੇ ਮੋਟੇ ਲਿੰਕ ਸ਼ਿੰਕ ਜਾਂ ਜੋ ਵੀ ਕਹਿੰਦੇ ਨੇ, ਜਿਹੜੀਆਂ ਗੱਲਾਂ ਚੱਲਦੀਆਂ ਨੇ ਡੱਲੇਵਾਲ ਸਾਹਿਬ ਦੀ ਵੀ, ਪੰਧੇਰ ਸਾਹਿਬ ਦੀ ਵੀ ਜੋ ਸੀ, ਉਹਨਾਂ ਨੂੰ ਵੀ ਯੂਜ਼ ਕਰਕੇ ਉਹਨਾਂ ਨੇ ਛੱਡਤਾ ਅਸਲ ਦੇ ਵਿੱਚ।
ਜੀ।
ਉਹ ਜਿਹੜੀ ਚੀਜ਼ ਚਾਹੁੰਦੇ ਸੀ ਕਿਸਾਨਾਂ ਤੋਂ ਕਿ ਇਹਨਾਂ ਦਾ ਮੋਰਚਾ ਲੱਗੇ ਤੇ ਉਹ ਢਹਿ ਜਾਵੇ, ਫਿਰ ਅਸੀਂ ਆਪਣੀ ਉਹ ਢਹੇ ਹੋਏ ਮੋਰਚੇ ਦੇ ਸਿਰ ਤੇ ਵੋਟਾਂ ਮੰਗੀਏ ਕਿ ਦੇਖੋ ਜੀ ਅਸੀਂ ਉਹਨਾਂ ਨੂੰ ਸਿੱਧੇ ਕਰਤਾ, ਉਹ ਗੱਲ ਨਹੀਂ ਹੋ ਸਕੀ ਉਸ ਤਰੀਕੇ ਨਾਲ।
ਹੂੰ
ਸੋ ਉਹ ਆਪਣੀ ਰੰਜਿਸ਼ ਉਹਨਾਂ ਦੀ ਆਪਣੀ ਜਗ੍ਹਾ ਹੈਗੀ ਹੈ। ਪਰ ਗੱਲ ਇਹ ਹੈ ਕਿ ਬਹਿਸ ਕਾਹਦੀ ਹੋਣੀ ਹੈ, ਕਿਹਨੇ ਕਿਹਦੇ ਨਾਲ ਬਹਿਸ ਕਰਨੀ ਹੈ?
ਮਤਲਬ ਉਹ ਤਾਂ ਐਵੇਂ ਗੱਲਾਂ ਨੇ ਮੀਡੀਆ ਦੇ ਵਿੱਚ, ਇੱਧਰਲੀਆਂ ਮਾਰ ਲਈਆਂ ਉੱਧਰਲੀਆਂ ਮਾਰ ਲਈਆਂ, ਗਰਾਊਂਡ ਲੈਵਲ ਦੇ ਉੱਪਰ ਤਾਂ ਜੋ ਕੁਛ ਵੀ ਹੋ ਰਿਹਾ ਆਪਣੇ ਸਾਹਮਣੇ। ਨਾ ਉਹ ਡੱਲੇਵਾਲ ਦੀ ਸੁਣ ਰਹੇ, ਨਾ ਪੰਧੇਰ ਦੀ ਸੁਣ ਰਹੇ, ਉਹਨੇ ਰੇਲਾਂ ਰੋਕੀਆਂ ਵਿੱਚ ਦੀ, ਨਾ ਉਹਨਾਂ ਨੇ ਬੰਦੇ ਛੱਡੇ ਉਹਨਾਂ ਦੇ। ਦੇਖੋ ਨਾ, ਆਪਣੇ ਸਾਹਮਣੇ ਹੈ ਸਾਰੀ ਗੱਲ। ਉਹਨਾਂ ਨੂੰ ਇਹ ਲੱਗਦਾ ਵੀ ਕਿਸਾਨ ਫਟੇ ਹੋਏ ਨੇ, ਅਸੀਂ ਇਹਨਾਂ ਨੂੰ ਇਕੱਲੇ ਇਕੱਲਿਆਂ ਨੂੰ ਕੁੱਟ ਲਾਂਗੇ ਜਾਂ ਹੋਰ, ਉਹ ਨਹੀਂ ਹੋ ਸਕੀ ਗੱਲ। ਪਰ ਇਸ ਕਰਕੇ ਉਹਨਾਂ ਨੂੰ ਗਰਾਊਂਡ ਲੈਵਲ ਦੇ ਉੱਪਰ ਮਤਲਬ ਫੇਸ ਕਰਨੀ ਪੈ ਰਹੀ ਹੈ। ਯਾਰ Punjab ਦੀ ਜਿਹੜੀ Congress ਦੀ ਲੀਡਰਸ਼ਿਪ ਹੈ, ਬਜ਼ਾਤੇ ਖੁਦ ਆਪਾਂ ਉਹਨਾਂ ਦੇ ਵਿਚਾਰ ਵੀ ਸੁਣੇ ਨੇ ਸਾਰਾ, ਉਹਨਾਂ ਨੂੰ ਸੈਂਟਰ ਵਾਲੇ ਲੀਡਰਸ਼ਿਪ ਕੁਛ ਨਹੀਂ ਪੁੱਛ ਰਹੀ। ਇਹ ਤਾਂ ਕਿਸਾਨਾਂ ਦੇ ਹੱਕ 'ਚ ਹੀ ਬੋਲਦੇ ਰਹੇ ਨੇ ਜਾਖੜ ਸਾਹਿਬ ਤੋਂ ਹਮੇਸ਼ਾ। ਪਰ ਹੁਣ ਇਹ ਹੈ ਕਿ ਕਿਉਂਕਿ ਪਿੱਛੋਂ ਪ੍ਰੈਸ਼ਰ ਹੈ, ਗੱਲ ਵੱਧ ਰਹੀ ਹੈ, ਜਿਹੜੇ ਬੰਦੇ ਜਾ ਰਹੇ ਨੇ ਅੱਗੇ ਉਹਨਾਂ ਦੇ ਛਿੱਤਰ ਪੈ ਰਹੇ ਨੇ, ਫਿਰ ਉਹਨੂੰ ਐਜ਼ ਏ ਲੀਡਰ ਕਹਿਣਾ ਪੈਂਦਾ ਜੀ ਕਿਸਾਨਾਂ ਨੇ ਇਹ ਕਰਤਾ, ਜਿਸ ਤਰ੍ਹਾਂ ਉਹ ਤੁਹਾਡੇ ਐਮ ਐਲ ਏ ਆਪ ਦੇ ਨੇ ਕਿਹਾ ਵੀ ਕਿਸਾਨਾਂ ਨੇ ਬੇੜਾ ਗਰਕ ਕਰਿਆ। ਮਤਲਬ ਇਹ ਲੋਕ ਗਿੱਝੇ ਹੋਏ ਨੇ ਇਸ ਗੱਲ ਨੂੰ ਕਿ ਜੋ ਮਰਜ਼ੀ ਲਾਰਾ ਲਾ ਦਈਏ, ਵੋਟਾਂ 'ਚ ਜਦ ਅਸੀਂ ਜਾਈਏ ਸਾਡੇ ਹਾਰ ਪੈ ਜਾਣ, ਜੇ ਕੋਈ ਦੋ ਚਾਰ ਜਿਵੇਂ ਪਹਿਲਾਂ ਟੀਚਰ ਹੁੰਦੇ ਸੀ ਕੋਈ ਟੈਂਕੀ ਤੇ ਚੜ੍ਹਿਆ ਹੋਰ ਉਹਨਾਂ ਨੂੰ ਪਰੇ ਪੁਲਿਸ ਵਾਲੇ ਰੋਕ ਲੈਣ, ਹੁਣ ਉਹ ਗੱਲ ਉਹਦੇ ਤੋਂ ਅਗਲੀ ਸਟੈਪ ਤੇ ਆ ਗਈ ਹੈ। ਹੁਣ ਉਹ ਦੋ ਚਾਰ ਤਾਂ ਨਹੀਂ, ਹੁਣ ਉਹ ਤਾਂ ਸਾਰੇ ਦਾ ਸਾਰਾ ਪਿੰਡ ਉੱਠ ਕੇ ਖੜਾ ਹੋ ਜਾਂਦਾ, ਉਹ ਕਹਿੰਦੇ ਪਿੰਡ ਤੋਂ ਬਾਹਰ ਨਿਕਲੋ ਤੁਸੀਂ, ਉੱਥੇ ਤੁਸੀਂ ਪੁਲਿਸ ਨਾਲ ਥੋੜ੍ਹੀ ਪਿੰਡ 'ਚ ਵੜ ਵੜ ਜਾਓਗੇ ਜਿਹੜਾ ਪਿੰਡ ਤੁਹਾਨੂੰ ਅੰਦਰ ਨਹੀਂ ਵੜਨ ਦੇਣਾ ਚਾਹੁੰਦਾ। ਸੋ ਉਹ ਚੀਜ਼ ਨੂੰ ਇਹਨਾਂ ਨੇ ਪਹਿਲਾਂ ਵਿਜ਼ੂਅਲਾਈਜ਼ ਨਹੀਂ ਸੀ ਕੀਤਾ, ਇਹਨਾਂ ਨੇ ਇਮੈਜਿਨ ਨਹੀਂ ਸੀ ਕੀਤਾ, ਇਹਨੇ ਕਲਪਨਾ ਨਹੀਂ ਸੀ ਕੀਤੀ ਇਸ ਗੱਲ ਦੀ ਕਿ ਇੰਨਾ ਵੀ ਵਿਰੋਧ ਹੋ ਜਾਊਗਾ। ਪਰ ਹੁਣ ਹੋ ਗਿਆ ਤਾਂ ਇਹਨਾਂ ਨੂੰ ਆਪਣੀ ਸਟ੍ਰੈਟਜੀ ਬਦਲਣੀ ਚਾਹੀਦੀ ਹੈ, ਇਹਨਾਂ ਨੂੰ ਨਿਮਰਤਾ ਨਾਲ ਕਿਸਾਨਾਂ ਕੋਲ ਜਾਣਾ ਚਾਹੀਦਾ, ਉਹਨਾਂ ਦੇ ਲੀਡਰਾਂ ਕੋਲ ਜਾਣਾ ਚਾਹੀਦਾ। ਖਾਸ ਕਰਕੇ ਜਿਹੜੀ ਉਹਨਾਂ ਦੀ ਇੱਕ ਮੰਗ ਹੈ ਡੱਲੇਵਾਲ ਸਾਹਿਬ ਤੇ ਪੰਧੇਰ ਸਾਹਿਬ ਦੀ ਕਿ ਉਹਨਾਂ ਦੇ ਬੰਦਿਆਂ ਨੂੰ ਛੱਡਣ 'ਚ ਕੀ ਦਿੱਕਤ ਹੈ ਵੈਸੇ, ਜਿਹੜੇ ਗ੍ਰਿਫਤਾਰ ਕੀਤੇ ਨੇ ਜਾਂ ਜੋ ਵੀ ਹੈ, ਮਤਲਬ ਉਹਨਾਂ ਦੇ ਕੇਸ ਵਾਪਸ ਲੈਣ 'ਚ ਵੀ ਕੀ ਹਰਜ ਹੈ, ਉਹਦੇ 'ਤੇ ਤਾਂ ਕੋਈ ਜ਼ੋਰ ਨਹੀਂ ਲੱਗਦਾ।
ਜੀ
ਸੋ ਇਹ ਉਹਨਾਂ ਦੇ ਸਬਰ ਦੀ ਮਤਲਬ ਕਹਿ ਲਓ ਟੈਸਟ ਲੈ ਰਹੇ ਨੇ, ਉਹਦੇ ਰਿਜ਼ਲਟ ਆਪਣੇ ਸਾਹਮਣੇ ਨੇ।
ਜੀ ਬਿਲਕੁਲ ਬਿਲਕੁਲ। ਸੋ ਡਾਕਟਰ ਸਾਹਿਬ, ਬਿਲਕੁਲ BJP ਇੱਕ ਨਾਜ਼ੁਕ ਸਮੇਂ ਦੇ ਵਿੱਚੋਂ ਨਿਕਲ ਰਹੀ ਆ, ਵਿਰੋਧ ਵੱਡੇ ਲੈਵਲ ਦੇ ਉੱਪਰ ਹੈ BJP ਦਾ, ਖਾਸ ਕਰਕੇ Punjab ਦੇ ਵਿੱਚ। ਬਾਕੀ ਉੱਪਰ ਵੀ ਥੋੜ੍ਹਾ ਜਿਹਾ ਸਿਸਟਮ ਗੜਬੜਾਇਆ ਲੱਗਦਾ, ਇਸ ਕਰਕੇ ਜਿਹੜੇ ਬਿਆਨ ਨੇ ਜਾਂ ਜਿਸ ਤਰੀਕੇ ਦੀ ਰਣਨੀਤੀ ਹੈ ਉਹਦਾ ਤਾਂ ਬੜਾ ਕੁਛ ਸਪਸ਼ਟ ਹੋ ਜਾਂਦਾ। ਤੁਸੀਂ ਡਾਕਟਰ ਸਾਹਿਬ ਨਾਲ ਜੁੜੇ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ
ਇਹ ਭੰਗੂ ਸਾਹਿਬ, ਸਰੋਤਿਆਂ ਦਾ, ਦਰਸ਼ਕਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ, thank you.
ਜੀ। Thank you doctor Sahib.